ਪੂਰਾ Punjab ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਕਈ ਪਿੰਡਾਂ ਦੇ ਪਿੰਡ ਡੁੱਬ ਗਏ ਨੇ, ਲੋਕ ਘਰੋਂ ਬੇਘਰ ਹੋ ਚੁੱਕੇ ਨੇ। ਹਰ ਕੋਈ ਆਪੋ ਆਪਣੀ ਤਰਫੋਂ ਮਦਦ ਕਰਨ ਦੀ ਕੋਸ਼ਿਸ਼ਾਂ ਕਰ ਰਿਹਾ ਹੈ। ਉੱਥੇ ਗੱਲ ਕਰ ਲਈਏ ਅਜੀਤ ਅਦਾਰੇ ਦੀ, ਤਾਂ ਅਜੀਤ ਅਦਾਰੇ ਵੱਲੋਂ ਵੀ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਦੇ ਲਈ ਇੱਕ ਕਦਮ ਚੁੱਕਿਆ ਗਿਆ ਹੈ, ਜਿਸ ਦੇ ਵਿੱਚ ਇੱਕ ਸੂਚੀ ਤਿਆਰ ਕੀਤੀ ਗਈ ਹੈ। ਇਸ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾ ਸਕਦੇ ਹੋ। ਜੇ ਗੱਲ ਕਰੀਏ ਤਾਂ ਅਜੀਤ ਸਮਾਚਾਰ ਫਲੱਡ ਰਿਲੀਫ ਫੰਡ ਦੇ ਐਲਾਨ ਤੇ ਹਰ ਪਾਸਿਓਂ ਵੱਡਾ ਹੁੰਗਾਰਾ ਮਿਲਿਆ ਹੈ। ਜਿਹੜੇ ਸਹਿਯੋਗੀ ਸੱਜਣ ਚੈੱਕ, ਡਰਾਫਟ ਜਾਂ ਨਕਦ ਰਾਸ਼ੀ ਦੇ ਨਾਲ ਯੋਗਦਾਨ ਪਾਉਣਾ ਚਾਹੁੰਦੇ ਨੇ, ਉਹ ਅਜੀਤ ਪ੍ਰਕਾਸ਼ਨ ਸਮੂਹ ਦੇ ਮੁੱਖ ਦਫ਼ਤਰ ਜਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਥਿਤ ਕਿਸੇ ਵੀ ਉਪ ਦਫ਼ਤਰ ਵਿੱਚ ਚੈੱਕ ਜਾਂ ਡਰਾਫਟ ਬਣਾ ਕੇ ਜਾਂ ਨਕਦ ਰਾਸ਼ੀ ਦੇ ਕੇ ਰਸੀਦ ਲੈ ਸਕਦੇ ਨੇ। ਜਿਹੜੇ ਸੱਜਣ ਬੈਂਕ ਰਾਹੀਂ ਸਿੱਧੇ ਤੌਰ ਤੇ ਯੋਗਦਾਨ ਪਾਉਣਾ ਚਾਹੁੰਦੇ ਨੇ, ਉਹ Punjab ਨੈਸ਼ਨਲ ਬੈਂਕ ਦੇ ਇਸ ਅਕਾਊਂਟ ਨੰਬਰ ਦੇ ਵਿੱਚ ਪੈਸੇ ਟ੍ਰਾਂਸਫਰ ਕਰ ਸਕਦੇ ਨੇ। ਉੱਥੇ ਹੀ ਨਾਲ ਦੀ ਨਾਲ ਸਕਰੀਨਸ਼ਾਟ ਦਿੱਤੇ ਹੋਏ ਨੰਬਰਾਂ ਤੇ WhatsApp ਕਰ ਸਕਦੇ ਨੇ। ਇਸੇ ਦੇ ਨਾਲ ਇੱਕ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਹੁਣ ਤੱਕ ਕਿੰਨੇ ਲੋਕ ਇਸ ਦੇ ਵਿੱਚ ਯੋਗਦਾਨ ਪਾ ਚੁੱਕੇ ਨੇ ਤੇ ਕਿੰਨੇ-ਕਿੰਨੇ ਲੋਕਾਂ ਨੇ ਕਿੰਨੀ-ਕਿੰਨੀ ਰਾਸ਼ੀ ਦਿੱਤੀ ਹੈ। ਇਹ ਕੁਝ ਤਸਵੀਰਾਂ ਨੇ ਜਿਨ੍ਹਾਂ ਨੇ ਆਪਣਾ ਯੋਗਦਾਨ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਪਾਇਆ ਹੈ। ਜੇਕਰ ਤੁਸੀਂ ਵੀ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ ਤਾਂ ਜਲਦ ਤੋਂ ਜਲਦੀ ਅਜੀਤ ਅਦਾਰੇ ਦੇ ਨਾਲ ਹੇਠਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ।